ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ ਜੀ। ਇਹ ਦੇਖੋ ਜੀ, ਇਹਦੇ ਤੇ ਲੈਸ ਲੱਗੀ ਹੋਈ ਆ ਕਮੀਜ਼ ਤੇ, ਨੀਚੇ ਵੀ ਘੇਰੇ ਤੇ ਲੈਸ ਲੱਗੀ ਹੋਈ ਆ। ਇਹਦੀ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਜੀ। ਇਸ ਤਰ੍ਹਾਂ ਤੁਸੀਂ ਇਹ ਦੂਹਰਾ ਕਰ ਲੈਣਾ ਇਹ ਕੱਪੜਾ, ਠੀਕ ਹੈ ਜੀ। ਇਹ ਵੀ ਮੈਚਿੰਗ ਸੂਟ ਆ, ਕਾਟਨ ਦਾ ਸੂਟ ਆ, ਬਿਨਾਂ ਲਾਈਨਿੰਗ ਤੋਂ ਸਟਿਚ ਕਰ ਰਹੇ ਹਾਂ ਇਹਨੂੰ ਆਪਾਂ। ਇਹ ਦੇਖੋ, ਤੁਸੀਂ ਜਿਹੜੀ ਲੈਸ ਦੇਖਣੀ ਹੈ ਇਸ ਤਰ੍ਹਾਂ ਦੇਖਣੀ ਹੈ, ਜੋ ਵੀ ਮਤਲਬ ਤੁਹਾਡੀ ਡਿਜ਼ਾਈਨਿੰਗ ਹੁੰਦੀ ਹੈ ਸੂਈ ਦੇ ਨਾਲ ਤੁਸੀਂ ਮੈਚਿੰਗ ਦੇਖੋ ਵੀ ਤੁਹਾਡੇ ਸੈਂਟਰ ਬਿਲਕੁਲ ਸੈਂਟਰ ਦੇ ਵਿੱਚ ਆ ਰਿਹਾ। ਦੇਖੋ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀਡੀਓ ਦੇ ਵਿੱਚ, ਇਹ ਸੂਟਾਂ ਸੂਟ ਦੀ ਕਟਿੰਗ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਇਹਦੀ ਆਪਾਂ ਲੈਂਥ ਲੈਣੀ ਹੈ ਜੀ ਬਿਆਲੀ ਇੰਚ ਤਿਆਰ। ਇਹ ਵੀ ਨੀ, ਇਹਦੇ ਨੀਚੇ ਘੇਰੇ ਤੇ ਲੈਸ ਲੱਗੀ ਹੋਈ ਹੈ। ਇਹ ਆਪਾਂ ਤਰਤਾਲੀ ਇੰਚ ਕਟਿੰਗ ਕਰਾਂਗੇ, ਇੱਕ ਇੰਚ ਵੱਧ ਲਵਾਂਗੇ, ਠੀਕ ਹੈ ਜੀ। ਘੇਰਾ ਹੈਗਾ ਜੀ ਇਹਦਾ ਬਾਈ ਇੰਚ ਤਿਆਰ, ਆਪਾਂ ਇਹਦੇ ਘੇਰੇ ਤੇ ਤਿੰਨ ਇੰਚ ਵੱਧ ਲਵਾਂਗੇ ਜੀ। ਪੱਚੀ ਇੰਚ ਆਪਾਂ ਇਹਦਾ ਘੇਰੇ ਦੀ ਕਟਿੰਗ ਕਰ ਰਹੇ ਹਾਂ। ਹੁਣ ਦੇਖੋ ਜੀ, ਆਪਾਂ ਨਾਲ ਨਾਲ ਬਿਲਕੁਲ ਇਹਦੀ ਕਟਿੰਗ ਕਰ ਰਹੇ ਹਾਂ। ਉੱਪਰਲੀ ਸਾਈਡ ਤੋਂ ਥੋੜਾ ਜਿਹਾ ਵਾਧਾ ਕੱਪੜਾ, ਇਹਦੀ ਵੀ ਆਪਾਂ ਕਟਿੰਗ ਕਰ ਦਾਂਗੇ। ਹੁਣ ਦੇਖੋ ਭੈਣ, ਬੈਕ ਵਾਲਾ ਪੀਸ ਵੀ ਆਪਾਂ ਨੇ ਇਸ ਤਰ੍ਹਾਂ ਹੀ ਕਟਿੰਗ ਕਰਨਾ, ਜਿਸ ਤਰ੍ਹਾਂ ਕੰਨੀ ਨੂੰ ਕੰਨੀ ਫੜ ਕੇ ਆਪਾਂ ਫੋਲਡ ਕਰ ਲੈਣਾ। ਆਹ ਦੇਖੋ ਜੀ, ਦੋਨਾਂ ਸਾਈਡਾਂ ਤੇ ਕੰਨੀਆਂ ਚਲੀਆਂ ਗਈਆਂ, ਖੁੱਲੀ ਵਾਲੀ ਸਾਈਡ ਮੇਰੇ ਕੰਨੀ ਹੈਗੀ। ਇਸ ਤਰ੍ਹਾਂ ਤੁਸੀਂ ਰੱਖ ਕੇ ਇਹਨੂੰ ਉੱਪਰ ਰੱਖ ਕੇ ਤੁਸੀਂ ਖੋਲ ਕੇ ਇਹਨੂੰ ਇਸ ਤਰ੍ਹਾਂ ਕਰਕੇ ਘੇਰੇ ਹੁਣ ਆਪਾਂ ਇਹਦੀ ਕਾਟ ਪਾ ਕੇ ਦਿਖਾਉਣਾ ਜੀ। ਬੈਕ ਵਾਲਾ ਗਲਾ ਹੈਗਾ ਇਹਦਾ ਪੰਜ ਇੰਚ, ਫਰੰਟ ਵਾਲਾ ਗਲਾ ਹੈਗਾ ਸੱਤ ਇੰਚ, ਬਰੈਸਟ ਹੈਗੀ ਇਹਦੀ ਵੀਹ ਇੰਚ, ਅਠਾਰਾਂ ਇੰਚ ਕਮਰ, ਬਾਈ ਇੰਚ ਹੈਗੀ ਇਹਦੀ ਹਿੱਪ, ਠੀਕ ਹੈ ਜੀ। ਹੁਣ ਇਹਦਾ ਆਪਾਂ ਗਲਾ ਲਵਾਂਗੇ ਜੀ ਪੌਣੇ ਸੱਤ ਇੰਚ, ਠੀਕ ਹੈ ਜੀ।
ਅੰਦਰ ਨੂੰ ਆਪਾਂ ਇਹ ਅੱਧਾ ਇੰਚ ਡਾਊਨ ਰੱਖਾਂਗੇ। ਠੀਕ ਹੈ ਜੀ, ਵੀਹ ਤੇ ਆਪਾਂ ਨੇ ਨਿਸ਼ਾਨੀ ਲਾਉਣੀ ਆ, ਸਾਢੇ ਵੀਹ ਤੇ ਲਾ ਕੇ ਨਿਸ਼ਾਨੀ ਇਸ ਤਰ੍ਹਾਂ ਤੁਸੀਂ ਇਹਦਾ ਸੈਂਟਰ ਕਰ ਲੈਣਾ, ਦੋ ਇੰਚ ਆ ਗਿਆ। ਫਿਰ ਤੁਸੀਂ ਇਸ ਤਰ੍ਹਾਂ ਇਹਦੀ ਗੁਲਾਈ ਦੇ ਦੇਣੀ ਆ, ਹਲਕੇ ਜਿਹੇ ਹੱਥ ਨਾਲ ਬੈਕ ਵਾਲੀ ਵੀ ਇਸ ਤਰ੍ਹਾਂ ਗੁਲਾਈ ਦੇਣੀ ਆ। ਇਸ ਤਰ੍ਹਾਂ ਕਰਕੇ ਆਪਾਂ ਇਹਦੀ ਪਲੇਟਾਂ ਦੀ ਨਿਸ਼ਾਨੀ ਲਾਵਾਂਗੇ ਬਾਰਾਂ ਇੰਚ ਤੇ। ਇਹ ਕਿਉਂਕਿ ਇਹਦੇ ਤੇ ਲੈਸ ਲੱਗੀ ਹੋਈ ਆ, ਇਹ ਆਪਾਂ ਸਵਾ ਤਿੰਨ ਤਿੰਨ ਇੰਚ ਤੇ ਲਗਾ ਰਹੇ ਹਾਂ। ਸਾਈਡ ਵਾਲੀ ਦਾ ਆਪਾਂ ਗੈਪ ਰੱਖਾਂਗੇ ਜੀ ਇਹਦਾ ਸਵਾ ਦੋ ਇੰਚ ਦਾ। ਸਾਢੇ ਸੱਤ ਇੰਚ ਨੀਚੇ ਨੂੰ ਪਾਵਾਂਗੇ, ਇੱਧਰ ਆਪਾਂ ਸਵਾ ਦੋ ਇੰਚ ਲਵਾਂਗੇ। ਦੇਖੋ ਜੀ, ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਦੇ ਹਾਂ। ਪੰਜ ਇੰਚ ਆਪਾਂ ਗਲੇ ਦੀ ਲੈਂਥ ਲਵਾਂਗੇ, ਸਵਾ ਦੋ ਇੰਚ ਚੌੜਾਈ। ਇਹ ਦੇਖੋ ਜੀ, ਆਪਣੇ ਬੈਕ ਵਾਲੇ ਗਲੇ ਦੀ ਕਟਿੰਗ ਹੋ ਗਈ ਆ। ਇਹ ਲੁੱਪੀਆਂ ਵਾਸਤੇ ਕੱਪੜਾ ਲੈ ਰਹੇ ਹਾਂ, ਇਹ ਆਪਾਂ ਪਲੇਟਾਂ ਵਾਸਤੇ ਲੈ ਰਹੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।